ਜਿਹੜਾ ਅੱਜ ਦਾ ਅਸੀਂ ਪ੍ਰੋਜੈਕਟ ਲਾਇਆ ਗਿਆ, ਹੜ੍ਹ ਪੀੜਤ ਲੋੜਵੰਦ ਪਰਿਵਾਰਾਂ ਨੂੰ ਬੀਜ ਵਾਸਤੇ ਜਿਹੜੀ ਕਣਕ ਚਾਹੀਦੀ ਸੀ, ਇਹ ਮੰਡ ਦਰਿਆ, ਬਿਲਕੁਲ ਦਰਿਆ ਦੇ ਉੱਪਰ ਜਿੰਨੇ ਵੀ ਡੇਰੇ ਨੇ, ਜਿੰਨੀਆਂ ਵੀ ਜ਼ਮੀਨਾਂ ਨੇ, ਸਾਰਿਆਂ ਨੂੰ ਬੀਜ ਦਿੱਤੇ ਜਾ ਰਹੇ ਨੇ। ਇਹ ਜਿਹੜੀ ਬੀਆਂ ਦੀ ਸੇਵਾ ਹੈ, ਸਰਦਾਰ ਜਰਨੈਲ ਸਿੰਘ ਤੁੱਲੀ ਬੱਚਾ ਜੀ ਵੀ ਦਿੱਲੀ ਤੋਂ ਉਹਨਾਂ ਲਾਇਨ ਕਲੱਬ ਰੋਇਲ ਬੰਦਗੀ ਨੂੰ ਭੇਜਿਆ। ਉਹਨਾਂ ਦੇ ਉਦਮ ਸਦਕਾ ਹੀ ਇਹ ਬਹੁਤ ਵੱਡਾ ਪ੍ਰੋਜੈਕਟ ਲਾਇਆ ਅੱਜ। ਤੇ ਆਪਣੇ ਨੂੰ ਸਾਡੀ ਕਲੱਬ ਵੱਲੋਂ ਪੂਰੀ ਕੋਸ਼ਿਸ਼ ਹੈ ਤੇ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ ਲੋੜਵੰਦ ਪਰਿਵਾਰਾਂ ਦੀ। ਪਰ ਅੱਜ ਮਨ ਨੂੰ ਖੁਸ਼ ਹੁੰਦਾ ਜਦੋਂ ਆਪਾਂ ਕਿਸੇ ਦੀ, ਵੇਖੋ, ਸਰਕਾਰ ਨੇ ਅੱਜ ਤੱਕ ਬਾਂਹ ਨਹੀਂ ਫੜੀ, ਪਰ ਹੈਰਾਨੀ ਵਾਲੀ ਗੱਲ ਇਹ ਵੀ ਇੱਕ ਰੋਇਲ ਬੰਦਗੀ ਕਲੱਬ, ਲਾਇਨ ਕਲੱਬ ਬੇਗੋਵਾਲ ਛੋਟਾ ਜਿਹਾ ਕਲੱਬ ਏ, ਉਹਨੇ ਹੜ੍ਹ ਜਦੋਂ ਹੜ੍ਹ ਆਏ ਸੀ ਇੱਕ ਮਹੀਨਾ ਲਗਾਤਾਰ, ਉਦੋਂ ਵੀ ਸੇਵਾ ਕੀਤੀ। ਹੁਣ ਵੀ ਕੋਸ਼ਿਸ਼ ਇਹ ਹੋਈ ਹੈ ਕਿ ਵੱਧ ਤੋਂ ਵੱਧ ਜਿਹੜੀ ਬਿਜਾਈ ਵਾਸਤੇ ਜਿੰਨੀ ਵੀ ਆਪਾਂ ਸੇਵਾ ਕਰ ਸਕਦੇ ਹਾਂ, ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।